ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਆ? ਬੇਟੇ ਨੂੰ ਵਿਦੇਸ਼ ਭੇਜਿਆ ਸੀਗਾ ਤੁਸੀਂ?
ਵਿਦੇਸ਼ ਭੇਜਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਤਾਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਿਵਦਿਆਲ ਵਾਲਾ।
ਤੇ ਬੇਟੇ ਨੂੰ ਵਿਦੇਸ਼ ਕਦੋਂ ਭੇਜਿਆ ਸੀਗਾ, ਅਮਰੀਕਾ ਕਦੋਂ ਭੇਜਿਆ ਸੀ?
2022 ਚ।
2022 ਚ ਭੇਜਿਆ ਸੀ।
ਜੀ, ਅੱਠਵੇਂ ਮਹੀਨੇ।
ਕੀ ਕੁਝ ਹੋਇਆ ਫਿਰ ਜਦੋਂ ਭੇਜਿਆ, ਕਿੰਨੇ ਪੈਸੇ ਲਾ ਕੇ ਉੱਥੋਂ ਭੇਜਿਆ?
40 ਲੱਖ ਰੁਪਇਆ ਲਾਇਆ।
ਤੇ ਕਿਵੇਂ ਫਿਰ ਕਿਵੇਂ ਹੋਈ ਹੈ ਸਾਰਾ ਉਹਨਾਂ ਦੀ ਡੈਥ ਜਿਹੜੀ ਹੋਈ ਆ, ਕਿੱਦਾਂ ਹੋਈ ਆ, ਕੀ ਕੁਝ ਹੋਇਆ ਉਹਨਾਂ ਨਾਲ?
ਇੱਥੋਂ ਗਿਆ ਵਾ ਅਤੇ ਡੇਢ ਕੁ ਮਹੀਨਾ ਕੰਮ ਕੀਤਾ ਵਾ। ਉਹ ਤੋਂ ਬਾਅਦ ਪ੍ਰੋਬਲਮ ਆ ਗਈ ਆ। ਇੱਕ ਟੈਸਟ ਕਰਾਉਂਦਾ ਰਿਹਾ ਸਾਨੂੰ, ਪਹਿਲੇ ਕੁਛ ਨਹੀਂ, ਫਿਰ ਵੱਡਾ ਟੈਸਟ ਕਰਾਏ ਆ, ਉਹਨਾਂ ਦੱਸਿਆ ਤੇ ਮੈਂ ਕੈਂਸਰ ਬਣ ਗਈ ਹੈ। ਫਿਰ ਸਾਨੂੰ ਦੱਸਿਆ ਵੀ ਆਹ ਗੱਲ ਬਣੀ। ਫਿਰ ਕਹਿੰਦਾ ਨਹੀਂ ਕਿ ਵਾਪਸ ਆ ਜਾ ਕਰ, ਕਹਿੰਦਾ ਮੇਰਾ ਇੱਥੇ ਇਲਾਜ ਹੋ ਜਾਣਾ ਵਾ, ਮੇਰੇ ਇੰਸ਼ੋਰੈਂਸ ਹੋਈ ਵੀ ਆ। ਇਹਦਾ ਬਸ ਸਾਨੂੰ ਬਸ ਸਮਝ ਨਹੀਂ ਆਈ ਵੀ ਕੀ ਹੋਇਆ ਕੀ ਨਹੀਂ ਹੈ ਨਾ।
ਗੱਲ ਹੁੰਦੀ ਰਹਿੰਦੀ ਸੀ?
ਗੱਲ ਹੁੰਦੀ ਰਹਿੰਦੀ ਸੀ। ਕਹਿੰਦਾ ਬਿਲਕੁਲ ਮੈਂ ਠੀਕ ਹਾਂ, ਇਹ ਸਾਨੂੰ ਕਹਿੰਦਾ ਰਿਹਾ ਵਾ।
ਨਹੀਂ, ਦੱਸਿਆ ਕਿ ਕੈਂਸਰ ਦੀ ਜਿਹੜੀ ਬਿਮਾਰੀ ਆ, ਉਸ ਬਾਰੇ ਕਿਹਦੇ ਵੱਲੋਂ ਦੱਸਿਆ ਗਿਆ ਸੀ ਤੁਹਾਨੂੰ?
ਡਾਕਟਰਾਂ ਵੱਲੋਂ ਦੱਸਿਆ ਕਰੇ ਉਹਨੂੰ।
ਡਾਕਟਰਾਂ ਨੇ ਦੱਸਿਆ ਸੀਗਾ ਤੁਹਾਨੂੰ?
ਨਹੀਂ, ਸਾਨੂੰ ਮੁੰਡੇ ਦੱਸਿਆ ਵਾ।
ਅੱਛਾ।
ਬੇਟੇ ਨੇ ਦੱਸਿਆ, ਕਹਿੰਦਾ ਵੀ ਮੈਨੂੰ ਆਹ ਡਾਕਟਰ ਦੱਸਿਆ ਵਾ ਅਤੇ ਵੀ ਡਾਕਟਰ ਕਹਿੰਦੇ ਠੀਕ ਕਰ ਦੇਵਾਂਗੇ, ਅਤੇ ਕੋਈ ਹੱਲ ਨਹੀਂ ਹੋਇਆ।
ਜਦੋਂ ਭੇਜਿਆ ਸੀਗਾ ਫਿਰ ਉਸ ਟਾਈਮ ਕਰਜ਼ਾ ਚੱਕ ਕੇ ਜਾਂ ਜ਼ਮੀਨ ਵੇਚ?
ਕਰਜ਼ਾ ਚੱਕ ਕੇ ਭੇਜਿਆ ਜੀ। ਵਿਆਜੋਂ ਚੱਕੇ ਪੈਸੇ, ਇੰਨੇ ਪੈਸੇ ਕਿੱਥੋਂ ਬੰਦਾ ਇਕੱਠਾ ਕਰ ਲੈਂਦਾ? ਵਿਆਜੋਂ ਬਸ ਸਾਰੇ ਫੜੇ ਆ।
ਉਹ ਬਿਲਕੁਲ ਦੇਖੋ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਤਾਂ 40 ਲੱਖ ਰੁਪਏ ਬੜੀ ਵੱਡੀ ਰਕਮ ਹੁੰਦੀ ਆ, ਤੇ 40 ਲੱਖ ਰੁਪਈਆ ਹੁਣ ਲੱਗਦਾ ਕਿ ਹੁਣ ਤਾਂ
ਪਹਿਲਾਂ ਸਿਰਫ ਚਾਰ ਕਨਾਲਾਂ ਹੈਗੀ ਸੀ, ਉਹ
ਕਿਸ ਤਰ੍ਹਾਂ ਪੂਰਾ ਕਰ
ਉਹ
ਵੇਚ ਕੇ ਭੇਜੀ।
ਸਕੋਗੇ?
ਵੇਚ, ਉਹ ਕੋਈ ਵੇਚੀ ਆ ਜੀ।
ਤੇ 40 ਲੱਖ ਰੁਪਇਆ ਕਿਸ ਤਰ੍ਹਾਂ ਪੂਰਾ ਹੋਊਗਾ?
ਇੱਦਾਂ ਹੀ ਹੁਣ ਪੂਰਾ ਕੀ ਹੋਣਾ ਸਾਰੀ ਜ਼ਿੰਦਗੀ 'ਚ ਹੁਣ।
ਇਹਨਾਂ ਵਿਚਾਰਿਆਂ ਨੂੰ ਬਹੁਤ
ਬੇਟੇ ਨੂੰ ਵੀ ਗਵਾ ਲਿਆ।
ਬੇਟਾ ਗਵਾ ਲਿਆ ਅਤੇ ਜੋ ਚਾਰ ਕਨਾਲੇ ਕੋਈ ਗਵਾ ਲਈ, ਹੁਣ ਕਿੱਥੋਂ ਖਾਵਾਂਗੇ ਚਾਰ ਜੀ?
ਕਰਜ਼ਾ ਕਿੱਥੋਂ ਲੈਣਾ?
ਕਰਜ਼ਾ ਬਹੁਤ ਹੈ ਜੀ ਸਾਡੇ ਸਿਰ 'ਤੇ।
ਕੀ ਮੰਗ ਵੈਸੇ ਕੀ ਕਰਦੇ ਹੋ, ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਕਹਿਣਾ ਵੀ ਕੋਈ ਸਾਡੀ ਸਹੂਲਤ ਕਰਨ, ਸਾਡੀ ਕੋਈ ਮਦਦ ਕੀਤੀ ਜਾਵੇ।
ਜਿਹੜਾ ਜਾਣ ਵਾਲਾ ਤਾਂ ਚਲਾ ਗਿਆ।
ਚਲੋ।
ਇਹਦੀ ਵੀ ਲੱਤ।
ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਸੰਤੋਸ਼।
ਉਹਦੇ ਬੇਟੇ ਦੀ ਜਿਹੜੀ ਮੌਤ ਹੋਈ ਹੈ ਵਿਦੇਸ਼ ਜਾ ਕੇ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕਿਹੜੇ ਸੁਪਨੇ ਲੈ ਕੇ ਜਿਹੜਾ ਇੱਥੇ ਭੇਜਿਆ ਗਿਆ ਸੀ ਤੁਹਾਡੇ ਵੱਲੋਂ?
ਆਪਣੇ ਲੈ ਕੇ ਗਰੀਬੀ ਸੀ, ਕਹਿੰਦਾ ਸੀ ਮੈਂ ਗਰੀਬੀ ਦੂਰ ਕਰਨ ਜਾਣਾ, ਮੈਨੂੰ ਭੇਜੋ। ਅਸੀਂ ਕਿਹਾ ਪੁੱਤ ਆਪਣੇ ਕੋਲ ਕੁਛ ਵੀ ਨਹੀਂ ਹੈਗਾ, ਆਪਾਂ ਅਸੀਂ ਕਿਵੇਂ ਭੇਜਾਂ? ਕਹਿੰਦਾ ਨਹੀਂ ਤੁਸੀਂ ਜੇ ਭੇਜੋ ਮੈਨੂੰ, ਕਿਦੋਂ ਫੜੋ ਪੈਸੇ। ਅਸੀਂ ਫਿਰ ਕੀਤਾ, ਚਾਰ ਕਨਾਲੀ ਪੈਲੀ ਵੇਚੀ ਸੀ, ਫਿਰ ਕੋਈ ਫੜੇ ਸਾਰਿਆਂ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਅਤੇ ਫਿਰ ਅਸੀਂ ਭੇਜ ਦਿੱਤਾ। 7 ਮਹੀਨੇ ਉਹਨੂੰ ਰਸਤੇ 'ਚ ਲੱਗ ਗਏ ਸੀ। ਫਿਰ ਪਹੁੰਚਿਆ, ਬੜੀ ਮੁਸ਼ਕਲ ਪਹੁੰਚਿਆ ਸੀ, ਡੋਂਕੀ ਲਾ ਕੇ ਗਿਆ ਸੀ। 1.5 ਮਹੀਨਾ ਹੀ ਕੰਮ ਕੀਤਾ ਸੀ ਅਤੇ ਪ੍ਰੋਬਲਮ ਆ ਗਈ। ਫਿਰ ਹੋਸਪਿਟਲ ਗਿਆ, ਉੱਥੇ ਟੈਸਟ ਕਰਾਏ ਸੀ ਅਤੇ ਕਹਿੰਦਾ ਮੈਨੂੰ ਆਹ ਕੁਛ ਆ ਗਿਆ ਜੀ। ਮੈਂ ਕਿਹਾ ਸੀ ਪੁੱਤ ਘਰੇ ਆ ਜਾ ਤੂੰ, ਅਸੀਂ ਇਲਾਜ ਕਰਾ ਲਵਾਂਗੇ ਤੇਰਾ, ਮੰਗ ਕੇ ਕਿਦੋਂ ਇਲਾਜ ਕਰਾ ਲਵਾਂਗੇ। ਕਹਿੰਦਾ ਨਹੀਂ ਮੰਮੀ ਉੱਥੇ ਨਹੀਂ ਇਲਾਜ ਹੈਗਾ, ਇੱਥੇ ਇਲਾਜ ਹੈਗਾ। ਅਸੀਂ ਕਿਹਾ ਇਲਾਜ ਹੁੰਦਾ ਪਿਆ, ਪਰ ਨਹੀਂ ਮੇਰੇ ਪੁੱਤ ਦਾ ਇਲਾਜ ਨਹੀਂ ਹੋਇਆ। 2 ਸਾਲ ਬਿਮਾਰੀ ਨਾਲ ਲੜਦਾ ਰਿਹਾ, ਬਹੁਤ ਭੱਜਾ, ਬਹੁਤ ਉਹਨੇ ਇਲਾਜ ਕਰਾਇਆ, ਨਹੀਂ ਹੋਇਆ ਇਲਾਜ। ਸਾਨੂੰ ਨਹੀਂ ਦੱਸਦਾ ਸੀ ਵੀ ਮੈਂ ਜ਼ਿਆਦਾ ਹੋ ਗਿਆ। ਕਿਸੇ ਨੂੰ ਦੱਸਿਆ ਸੀ ਵੀ ਮੈਨੂੰ ਆਹ ਪ੍ਰੋਬਲਮ ਉਤਾਂ ਚੜ੍ਹ ਗਈ, ਮੇਰੀ ਛਾਤੀ 'ਤੇ ਚੜ੍ਹ ਗਈ ਆ। ਸਾਨੂੰ ਫਿਰ ਵੀ ਨਹੀਂ ਪਤਾ ਲੱਗਾ। ਇਹ ਤਾਂ ਘਰੇ ਕਿੱਲੇ ਪੂਰਾ ਹੋ ਗਿਆ, ਉਹਲੇ ਸਾਨੂੰ ਦੱਸਣ ਆਹ ਪ੍ਰੋਬਲਮ ਜ਼ਿਆਦਾ ਹੋ ਗਈ ਹੈ। ਫਿਰ ਅਸੀਂ ਕੁਛ ਨਹੀਂ ਕਰ ਪਾਏ।
ਬੋਡੀ ਜਿਹੜੀ ਆ ਇੱਥੇ ਲਿਆਂਦੀ ਉਹਨਾਂ ਦੀ ਮ੍ਰਿਤਕ ਦੇ, ਉਹ ਕਿਸ ਤਰ੍ਹਾਂ ਦੇ ਨਾਲ ਫਿਰ ਉੱਥੇ ਰਿਸ਼ਤੇਦਾਰ ਸੀਗੇ ਹੈ?
ਰਿਸ਼ਤੇਦਾਰ ਨਹੀਂ, ਮੁੰਡਿਆਂ ਦੇ ਨਾਲ ਕਿੰਨਾ ਨਾਲ ਰਹਿੰਦਾ ਸੀ, ਉਹਨਾਂ ਹੈਲਪ ਕੀਤੀ ਹੈ, ਇਕੱਠੇ ਇਕੱਠੇ ਪੈਸੇ ਪਤਾ ਨਹੀਂ ਕਿਵੇਂ ਕੀਤੇ ਨੇ, ਫਿਰ ਉਹਨਾਂ ਭੇਜ ਦਿੱਤੇ।
ਉਹਨਾਂ ਹੈਲਪ ਕੀਤੀ ਹੈ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ, ਕਿੰਨਾ ਸਾਨੂੰ ਮੂੰਹ ਤਾਂ ਵਿਖਾਤਾ।
ਮਾਤਾ ਜੀ, ਬਹੁਤ ਸਾਰੇ ਨੌਜਵਾਨ ਜਿਹੜੇ ਡੋਂਕੀ ਦਾ ਸ਼ਿਕਾਰ ਹੋਏ ਨੇ, ਸਰਕਾਰ ਦੇ ਕੋਲੋਂ ਉਮੀਦ ਕਰਦੇ ਹੋ ਕਿਸੇ ਗੱਲ ਦੀ? ਕਿਉਂਕਿ ਜਾਣ ਵਾਲਾ ਚਲਾ ਗਿਆ, ਹੁਣ ਜਿਵੇਂ ਦੱਸਿਆ ਕਿ ਕਰਜ਼ ਬਹੁਤ ਹੈ ਤੁਹਾਡੇ ਸਿਰ।
ਹੁਣ ਕਰਜ਼ ਬਹੁਤ ਹੈ, ਸਰਕਾਰ ਮਦਦ ਕਰ ਦੇਵੇ ਤਾਂ ਠੀਕ ਹੀ ਹੈ, ਉਹਨਾਂ ਦਾ ਧੰਨਵਾਦ ਕਰਾਂਗੇ।
ਕਰਜ਼ ਉਤਾਰਨ ਦਾ ਕੋਈ ਹੋਰ ਕੋਈ ਜ਼ਰੀਆ ਨਹੀਂ?
ਹੋਰ ਨਹੀਂ ਹੈਗਾ ਕੋਈ ਸਾਡੇ ਕੋਲ ਹੱਲ ਨਹੀਂ ਹੈਗਾ।
ਕੋਈ ਉਪਾਅ ਨਹੀਂ।
ਕਰਜ਼ਾ ਚੱਕ ਕੇ ਵਿਦੇਸ਼ ਭੇਜਿਆ ਸੀ ਬੇਟੇ ਨੂੰ।
ਹਾਂ, ਕਰਜ਼ਾ ਚੱਕ ਕੇ।
ਕਿੰਨੀ ਉਮਰ ਸੀਗੀ ਬੇਟੇ ਦੀ?
ਇਹ 22 ਸਾਲ ਗਏ ਸੀ।